ਦੇ ਡੇਰੇ ਮੁੰਡਾ ਤਾਸ਼ ਪੱਤਾ ਖੇਡਦਾ।
ਸਾਧਾਂ ਦੇ ਡੇਰੇ ਮੁੰਡਾ ਤਾਸ਼ ਪੱਤਾ ਖੇਡਦਾ।
ਸਾਧਾਂ ਦੇ ਡੇਰੇ ਮੁੰਡਾ ਤਾਸ਼ ਪੱਤਾ ਖੇਡਦਾ।
ਸਾਧਾਂ ਦੇ ਡੇਰੇ ਮੁੰਡਾ ਤਾਸ਼
ਪੱਤਾ ਖੇਡਦਾ। ਮੈਂ ਮਾਰੀ ਗਲੇਲ ਮੁੰਡਾ ਨਾਗ ਵਾਂਗੂ ਮੇਲਦਾ।
ਮੈਂ ਮਾਰੀ ਗਲੇਲ ਮੁੰਡਾ
ਨਾਗ ਵਾਂਗੂ ਮੇਲਦਾ।
ਮੈਂ ਮਾਰੀ ਗਲੇਲ ਮੁੰਡਾ।
ਵੇ ਤਕੀਏ ਪੈਂਦੀ ਬਾਜੀ ਵੇ ਤੂੰ ਬਾਜੀ ਕਿਉਂ ਨਹੀਂ ਵੇਖਦਾ?
ਤਕੀਏ ਪੈਂਦੀ ਬਾਜੀ ਵੇ ਤੂੰ ਬਾਜੀ ਕਿਉਂ ਨਹੀਂ ਵੇਖਦਾ?
ਨੀ ਉਹ ਝਗੜਾ ਮਾਰੀ ਜਾਂਦਾ, ਦੇਖ ਲੈ ਉੱਧਰ।
ਨੀ ਸਵਾਗੜੀਆ ਜੱਸਾ ਵੀ ਆ ਗਿਆ।
ਅੱਛਾ।
ਨੀ ਮਾਈ ਤਾਂ ਮੇਰਾ ਕਾਲ ਕਲੂਟਾ।
ਮਾਈ ਤੇ ਮੇਰਾ ਕਾਲ ਕਲੂਟਾ।
ਮਾਈ ਤਾਂ ਮੇਰਾ ਕਾਲ ਕਲੂਟਾ।
ਬਾਬਾ ਪਤਾ ਕੀ ਹੋ ਗਿਆ ਇਹਨੂੰ?
ਮੈਂ ਗੰਨੇ ਦੀ ਬੋਰੀ ਤੇਰੀ ਮੇਰੀ ਨਹੀਂ ਨਿਭਣੀ, ਤੂੰ ਕਾਲਾ ਮੈਂ ਗੋਰੀ।
ਆ ਜਾ, ਆ ਜਾ।